Hello friends, welcome back to my channel. ਤੇ ਮੈਂ ਭਾਰਤੀ ਤੇ ਦੁਪਹਿਰ ਦੇ ਸ਼ਾਮ ਦੇ ਵਜੇ ਆ ਸਾਢੇ ਚਾਰ ਤੇ ਮੈਂ ਉੱਪਰ ਆਈ ਹਾਂ। ਤੇ ਅੱਜ ਮੈਂ ਕਾਫੀ ਦਿਨਾਂ ਤੋਂ ਤੁਹਾਨੂੰ ਕਹਿੰਦੀ ਪਈ ਸੀ ਕਿ ਮੈਂ ਆਪਣੀ ਇੱਕ ਵੀਡੀਓ ਸ਼ੇਅਰ ਕਰਨੀ ਆ, ਮੇਰੇ ਸਹੁਰਿਆਂ ਨੇ ਮੇਰੇ ਲਈ ਕਿਹੜਾ ਘਿਓ ਲੈ ਕੇ ਆਏ, ਮਤਲਬ ਬੈਨੀ ਦੇ ਹੋਏ ਤੇ ਤੇ ਸਹੁਰਿਆਂ ਦਾ ਘਿਓ ਜਿਹੜਾ ਉਹ ਲੈ ਕੇ ਆਏ, ਮੈਂ ਦਿਖਾਉਂਗੀ। ਪਹਿਲਾਂ ਮੈਂ ਵੀਡੀਓ ਬਣਾਈ ਸੀ ਕਿ ਉਹ ਲੈ ਕੇ ਨਹੀਂ ਆਏ ਤੇ ਪੂਰੇ ਢਾਈ ਮਹੀਨੇ ਬਾਅਦ ਉਹ ਘਿਓ ਲੈ ਕੇ ਆਏ। ਤੇ ਇਹਦਾ ਜਨਮ ਹੋਇਆ ਸੀ ਪੰਦਰਾਂ ਜਨਵਰੀ ਨੂੰ ਤੇ ਉਹ ਮੇਰੇ ਖਿਆਲ ਆਏ ਆ ਲਾਸਟ ਲਾਸਟ ਜਿਹੜਾ ਸੰਡੇ ਨਿਕਲ ਕੇ ਗਿਆ ਨਾ, ਉਦੋਂ ਘਿਓ ਲੈ ਕੇ ਆਏ। ਹੁਣ ਮੈਨੂੰ ਡੇਟ ਨਹੀਂ ਐਗਜ਼ੈਕਟ ਯਾਦ, ਬਟ ਇਹ ਹੈ ਕਿ ਢਾਈ ਮਹੀਨੇ ਪੂਰੇ ਹੋ ਚੁੱਕੇ ਸੀ। ਉਹ ਵੀ ਸ਼ਾਇਦ ਉਹਨਾਂ ਨੂੰ ਕਿਹਾ ਹੀ ਸੀ ਕਿਸੇ ਨੇ, ਤਾਂ ਹੀ ਲੈ ਕੇ ਆਏ ਆ। ਤੇ ਮੈਂ ਦਿਖਾਉਂਦੀ ਆ, ਕੁਛ ਖਾਸ ਇੱਦਾਂ ਦਾ ਦਿਖਾਉਣ ਵਾਲਾ ਤਾਂ ਹੈ ਨਹੀਂ, ਤੇ ਪਰ ਜੋ ਵੀ ਆ ਮੈਂ ਫਿਰ ਵੀ ਦਿਖਾ ਦਿੰਦੀ ਆ। ਤੇ ਇਹ ਜਿਹੜਾ ਦੁਪੱਟਾ ਲਿਆ ਨਾ, ਇਹ ਮੇਰੀ ਮਦਰ ਨੇ ਮੈਨੂੰ ਦਿੱਤਾ ਸੀ ਗੋਦ ਭਰਾਈ ਤੇ। ਤੇ ਉਦੋਂ ਮੈਂ ਸ਼ਾਇਦ ਵੀਡੀਓ ਸ਼ੇਅਰ ਨਹੀਂ ਕਰ ਕੀਤੀਆਂ ਸੀਗੀਆਂ, ਕਰਦੀ ਸੀ ਵਲੌਗ, ਤੇ ਮੈਂ ਸੋਚਿਆ ਕਿ ਚਲੋ ਸੂਟ ਦੇ ਨਾਲ ਮੈਚ ਕਰਦਾ ਲੈ ਲੈਂਦੀ ਹਾਂ। ਤੇ ਇਹ ਜਿਹੜੀ ਕੁੜਤੀ ਪਾਈ ਮੇਰੀ ਸਿਸਟਰ ਨੇ ਮੈਨੂੰ ਹੁਣੇ ਦਿੱਤੀ ਸੀਗੀ, ਤੇ ਕਿਉਂਕਿ ਉਹਦੇ ਲੂਜ਼ ਸੀ ਕਾਫੀ ਤੇ ਮੈਂ ਹੁਣ ਕਾਫੀ ਮੋਟੀ ਹੋ ਗਈ ਹਾਂ, ਤੇ ਉਹ ਕਹਿੰਦੀ ਕਿ ਤੂੰ ਲੈ ਲਿਆ, ਪਰ ਚੁੱਭਦੀ ਆ ਥੋੜੀ, ਗਰਮੀ ਦੇ ਵਿੱਚ ਪੈਣੀ ਨਹੀਂ। ਮੈਂ ਚਲੋ ਕਿਹਾ ਠੀਕ ਆ, ਥੋੜਾ ਚੇਂਜ ਹੋਣ ਲਈ ਕਰ ਦਿੰਦੇ ਆ। ਤੇ ਪਹਿਲਾਂ ਮੈਂ ਕਰ ਲੈਂਦੀ ਆ ਸਮਾਨ ਸੈੱਟ ਜਿਹੜਾ ਮੈਨੂੰ ਦੇ ਕੇ ਗਏ, ਤੇ ਫਿਰ ਮੈਂ ਤਾਂ ਤੇ ਸਮਾਨ ਮੈਂ ਸੈੱਟ ਕਰ ਲਿਆ। ਤੇ ਹੁਣ ਮੈਂ ਦਿਖਾਉਂਦੀ ਆ ਵਾਰੀ-ਵਾਰੀ ਕਰਕੇ ਕੀ ਕੀ ਲੈ। ਪਹਿਲਾਂ ਤਾਂ ਹੈਗੀ ਆ ਆਹ ਸਵੈਟਰ, ਇਹ ਮੇਰੇ ਲਈ ਲੈ ਕੇ ਆਏ ਆ। ਤੇ ਇਹ ਸ਼ਾਇਦ ਨਾ ਕਿਤੇ ਫੋਰਨ ਕੰਟਰੀ ਦੀ ਆ, ਕਿਉਂਕਿ ਮੇਰੀ ਮਦਰ ਦੀ ਕੋਈ ਮਦਰ ਇਨ ਦੀ ਕੋਈ ਸਿਸਟਰ ਆ, ਮਤਲਬ ਐਦੀ ਕਜ਼ਨ, ਉਹ ਇੰਗਲੈਂਡ ਦੇ ਵਿੱਚ ਆ ਤੇ ਉਹ ਜਦੋਂ ਆਉਂਦੀ ਆ ਕੁਛ ਨਾ ਕੁਛ ਸ਼ਾਇਦ ਇੱਦਾਂ ਦਾ ਲੈ ਕੇ ਆਉਂਦੀ ਆ। ਪਹਿਲਾਂ ਵੀ ਉਹਨਾਂ ਨੇ ਮੈਨੂੰ ਕੋਈ ਇੱਕ ਸਵੈਟਰ ਦਿੱਤੀ ਸੀ, ਮੈਂ ਜਿਹੜੀ ਪਾਈ ਨਹੀਂ, ਉਹ ਕਾਫੀ ਵੱਡੀ ਸੀਗੀ ਉਦੋਂ ਤੇ ਮੈਂ ਕਾਫੀ ਉਦੋਂ ਪਤਲੀ ਹੁੰਦੀ ਸੀ। ਫਿਰ ਉਹਨਾਂ ਨੇ ਵਾਪਸ ਵੀ ਲੈ ਲਈ ਸੀ ਮੇਰੇ ਕੋਲੋਂ, ਤੇ ਕੋਈ ਗੱਲ ਨਹੀਂ। ਤੇ ਉਸ ਤੋਂ ਬਾਅਦ ਲੈ ਕੇ ਆਏ ਉਹ ਮੇਰਾ ਸੂਟ, ਆਹ ਵਾਲਾ, ਮੈਂ ਪੂਰਾ ਖੋਲ ਕੇ ਦਿਖਾਉਂਦੀ ਆ। ਇਹ ਮੇਰੇ ਲਈ ਲੈ ਕੇ ਆਏ ਸੀ ਤੇ ਪੈਕਿੰਗ ਦੇਖ ਸਕਦੇ ਤੁਸੀਂ ਹਨਾ, ਕਿੰਨਾ ਉਹਨਾਂ ਨੇ ਉਹ ਕੀਤਾ। ਤੇ ਇਹ ਹੈਗਾ ਮੇਰੇ ਲਈ ਸੂਟ ਤੇ ਨਾਲ ਦੁਪੱਟਾ ਇੱਦਾਂ ਦਾ। ਤੇ ਇੱਦਾਂ ਦਾ ਬਾਰਡਰ ਬਣਿਆ ਹੋਇਆ ਆ ਤੇ ਕਾਟਨ ਦਾ ਸੂਟ ਆ, ਜਿਹੜਾ ਕਿ ਲੈਣ ਦੇਣ ਵਾਲਾ ਸੂਟ ਹੁੰਦਾ ਨਾ। ਤੇ ਸਿਰਫ ਮੇਰੇ ਲਈ ਇੱਕ ਹੀ ਸੂਟ ਲੈ ਕੇ ਆਇਆ ਤੇ ਲੈ ਕੇ ਵੀ ਆਇਆ ਉਹ ਇਹ ਵਾਲਾ। ਸ਼ਾਇਦ ਉਹਨਾਂ ਨੂੰ ਵੀ ਕਿਤੇ ਮਿਲਿਆ ਹੋਣਾ ਜਾਂ ਖਰੀਦਿਆ ਤਾਂ ਨਹੀਂਗਾ, ਉਹ ਸਾਫ਼ ਪਤਾ ਲੱਗਦਾ। ਤੇ ਨਾਲ ਹੈਗੀ ਹੈ ਉਹ ਚੁੰਨੀ। ਤੇ ਇਹ ਮੇਰਾ ਸੂਟ ਆ ਤੇ ਮੇਰੇ ਸੂਟ ਦੇ ਨਾਲ ਲੈ ਕੇ ਆਏ ਸੀ ਆਪਣੇ ਮੁੰਡੇ ਦੇ ਲਈ ਕੱਪੜੇ, ਉਹ ਮੈਂ ਦਿਖਾਉਂਦੀ ਆ। ਆਪਣੇ ਮੁੰਡੇ ਲਈ ਆ ਲੈ ਕੇ ਆਏ, ਜਿਹੜਾ ਕਿ ਉਹਨਾਂ ਦਾ ਮੁੰਡਾ ਪਾਉਂਦਾ ਹੈਗਾ ਬ੍ਰਾਂਡਡ, ਤੇ ਉਹਨਾਂ ਨੂੰ ਵੀ ਬ੍ਰਾਂਡਡ ਹੀ ਲੈ ਕੇ ਦਿੰਦਾ। ਉਹਨਾਂ ਉਹਦੇ ਲਈ ਲੈ ਕੇ ਆਏ ਆਹ ਵਾਲੇ।
ਹਨਾ। ਤੇ ਇਹਦੀ ਵੀ ਪੈਕਿੰਗ ਤੁਸੀਂ ਦੇਖ ਸਕਦੇ ਆ, ਲਿਫਾਫਾ। ਤੇ ਵਧੀਆ ਘਟੀਆ ਦਾ ਤਾਂ ਮੈਨੂੰ ਨਹੀਂ ਪਤਾ, ਕਿਉਂਕਿ ਆਪਾਂ ਕਿਹੜਾ ਪਾਉਂਦੇ ਇੱਦਾਂ ਦੇ। ਤੇ ਇੱਕ ਸੂਟ ਮੇਰਾ ਸੀ, ਇੱਕ ਸਵੈਟਰ ਤੇ ਇੱਕ ਵਰਦੀ ਇਹਨਾਂ ਦੀ ਸੀਗੀ। ਤੇ ਇਸ ਤੋਂ ਇਲਾਵਾ ਇੱਕ ਸੂਟ ਦਾਈ ਦਾ ਸੀਗਾ, ਉਹ ਥੱਲੇ ਰਹਿ ਗਿਆ। ਉਹ ਮਤਲਬ ਜਿੱਦਾਂ ਬਰੋਸ਼ੀਆ ਦਾ ਨਹੀਂ ਹੁੰਦਾ, ਉਹ ਸੀਗਾ। ਤੇ ਨਾਲ ਸੀ ਦਾਈ ਲਈ ਵੀਹ ਰੁਪਈਏ। ਤੇ ਦਾਈ ਕੋਈ ਸਾਡੇ ਲੱਗੀ ਨਹੀਂ ਸੀ, ਇਸ ਕਰਕੇ ਉਹ ਯੂਜ਼ ਦੇਣਾ ਨਹੀਂ ਦਾਈ ਨੂੰ, ਘਰੇ ਹੀ ਰੱਖਣਾ। ਤੇ ਹੁਣ ਮੈਂ ਦਿਖਾਉਂਦੀ ਹਾਂ ਬੈਨੀ ਦੇ ਕੱਪੜੇ ਤੇ ਬੈਨੀ ਦੇ ਟੋਇਸ ਤੇ ਬੈਨੀ ਲਈ ਗਹਿਣੇ। ਇਹ ਸਿਰਫ ਸੀਗਾ ਮੇਰੇ ਲਈ ਤੇ ਮੇਰੇ ਹਸਬੰਡ ਲਈ। ਤੇ ਬੈਨੀ ਲਈ ਲੈ ਕੇ ਆਏ ਆ ਉਹ ਚਾਰ ਸੂਟ, ਨਿੱਕਰ ਸੂਟ ਆ ਉਹ ਚਾਰੋਂ, ਬਹੁਤ ਸੋਹਣੇ ਆ, ਪਾਉਣ ਵਾਲੇ ਆ ਤੇ ਮੈਂ ਪਾਉਂਗੀ ਵੀ ਉਹਦੇ। ਤੇ ਚਾਰ ਸੂਟ ਆ, ਇਹ ਇਸ ਕਰਕੇ ਸੋਹਣੇ ਆ ਕਿਉਂਕਿ ਮੇਰਾ ਜੇਠ ਲੈ ਕੇ ਆਇਆ ਹੋਣਾ ਪੱਕਾ, ਜੇਠ ਜਾਂ ਜੇਠਾਣੀ ਮਤਲਬ ਮਾਰਕੀਟ ਗਏ ਹੋਣੇ, ਉਹ ਲੈ ਕੇ ਆਏ ਹੋਣੇ। ਤੇ ਕਿਉਂਕਿ ਮੈਨੂੰ ਉਹਨਾਂ ਦੀ ਚੋਇਸ ਪਤਾ ਆ। ਤੇ ਮੈਂ ਇੱਕ ਸੂਟ ਖੋਲ੍ਹ ਕੇ ਵੀ ਇੱਕ ਦੋ ਦਿਖਾਉਂਦੀ ਆ। ਤੇ ਇਹਦੇ ਨਾਲ ਇੱਦਾਂ ਨਿੱਕਰ ਆ, ਪਾਕਟ ਵੀ ਆ ਛੋਟੀ ਜਿਹੀ, ਤੇ ਆਹ ਹੈਗੀ ਆ ਟੀ-ਸ਼ਰਟ। ਪਰ ਇਹਦੇ ਆਉਣੇ ਨਹੀਂ, ਮੈਨੂੰ ਲੱਗਦਾ ਅਗਲੇ ਸਾਲ ਆਊਗੇ, ਤੇ ਹੁਣ ਤਾਂ ਫਿਲਹਾਲ ਨਹੀਂ ਆਉਣੇ। ਤੇ ਇਹਨਾਂ ਨੂੰ ਮੈਂ ਪੈਕ ਕਰਕੇ ਇੱਦਾਂ ਹੀ ਰਹਿਣ ਦੇਣਾ, ਮੈਂ ਅਲਮਾਰੀ 'ਚ ਹੀ ਰੱਖੇ ਸੀਗੇ, ਕਿਉਂਕਿ ਮੈਂ ਕਾਫੀ ਦਿਨ ਦੀ ਕਹਿੰਦੀ ਪਈ ਸੀ ਕਿ ਮੈਂ ਵੀਡੀਓ ਬਣਾਉਣੀ ਹੈ, ਪਰ ਮੈਨੂੰ ਟਾਈਮ ਨਹੀਂ ਮਿਲਦਾ ਸੀ। ਅੱਜ ਮੈਨੂੰ ਥੋੜ੍ਹਾ ਟਾਈਮ ਮਿਲਿਆ, ਟਾਈਮ ਕੱਢਣਾ ਪੈਂਦਾ, ਟਾਈਮ ਮਿਲਦਾ ਤਾਂ ਨਹੀਂ ਹੈਗਾ। ਤੇ ਇੱਕ ਇਹ ਆ ਤੇ ਦੋ ਸੂਟ ਆ ਆ, ਇਹ ਵੀ ਮੈਨੂੰ ਬਹੁਤ ਪਸੰਦ ਆਏ, ਇਹਦਾ ਪ੍ਰਿੰਟ ਮੈਨੂੰ ਬਹੁਤ ਪਸੰਦ ਆਇਆ। ਪਰ ਨਾ ਇਹ ਵੱਡੇ ਆ ਸਾਈਜ਼ ਤੋਂ ਹੈਗੇ, ਬਾਰਾਂ ਤੋਂ ਅਠਾਰਾਂ ਮਹੀਨੇ ਦੇ, ਤੇ ਉਹਨੂੰ ਆਉਣੇ ਨਹੀਂ ਹੈਗੇ। ਤੇ ਜੇ ਸਿਕਸ ਮੰਥ ਵਾਲੇ ਹੁੰਦੇ ਫਿਰ ਆ ਜਾਣੇ ਸੀਗੇ। ਤੇ ਇਹਦਾ ਟੀ-ਸ਼ਰਟ ਦਾ ਕਲਰ ਵੀ ਬਹੁਤ ਪਿਆਰਾ ਆ, ਤੇ ਆਹ ਵੀ ਬਹੁਤ ਪਿਆਰਾ ਸੂਟ ਆ। ਤੇ ਜਿਹੜਾ ਮੈਂ ਪਹਿਲਾਂ ਦਿਖਾਇਆ ਲਾਈਟ ਜਿਹਾ ਕਲਰ ਗ੍ਰੀਨ, ਉਹ ਵੀ ਬਹੁਤ ਪਿਆਰਾ ਆ। ਤੇ ਇੱਕ ਆਹ ਵਾਲਾ ਹੈਗਾ, ਇਹ ਮੈਨੂੰ ਬਿਲਕੁਲ ਨਹੀਂ ਪਸੰਦ ਕਲਰ, ਮਤਲਬ ਇਹਦੀ ਆਹ ਚੀਜ਼ ਨਹੀਂ ਪਸੰਦ, ਨਾ ਹੀ ਮੈਨੂੰ ਕਲਰ ਪਸੰਦ ਆ। ਤੇ ਵੈਸੇ ਕੁਆਲਿਟੀ ਵਾਈਜ਼ ਸੋਹਣਾ ਆ। ਤੇ ਇਹ ਚਾਰ ਸੂਟ ਜਿਹੜੇ ਆ ਇਹ ਬੈਨੀ ਦੇ ਸੀਗੇ। ਤੇ ਇਹ ਹੈਗੇ ਟੋਇਸ, ਟੋਇਸ ਦੀ ਕੁਆਲਿਟੀ ਵੀ ਸੋਹਣੀ ਆ। ਇਹ ਵੀ ਮਤਲਬ ਪੈਕੇਟ ਦੇ ਵਿੱਚ ਸੀਗੇ, ਇੱਕ ਪੈਕੇਟ 'ਚ, ਤੇ ਮੈਂ ਖੋਲ੍ਹ ਲਏ ਸੀ, ਮੈਂ ਕਿਹਾ ਚੱਲ ਯੂਜ਼ ਕਰਾਂਗੇ। ਤੇ ਫਿਰ ਮੈਂ ਇਹਦੇ ਟੋਕਰੀ ਦੇ ਵਿੱਚ ਰੱਖ ਲਏ ਸੀਗੇ। ਤੇ ਇੱਕ ਪਤਾ ਨਹੀਂ ਇਹ ਬਰਗਰ ਆ ਜਾਂ ਕੀ ਆ, ਤੇ ਇੱਦਾਂ ਪੰਜ ਪੀਸਿਸ ਹੈਗੇ ਆ ਉਹ। ਤੇ ਇਹ ਵੀ ਕੁਆਲਿਟੀ ਵਾਈਜ਼ ਬਹੁਤ ਸੋਹਣੇ ਆ, ਵਧੀਆ ਆ। ਤੇ ਉਸ ਤੋਂ ਬਾਅਦ ਆਉਂਦੀ ਵਾਰੀ ਗਹਿਣਿਆਂ ਦੀ। ਇਹ ਗਹਿਣੇ ਹੈਗੇ ਇਹਦੇ ਵਿੱਚ, ਤੇ ਮੈਂ ਇਹਨੂੰ ਖੋਲ੍ਹਦੀ ਆ। ਤੇ ਉਹ ਲੈ ਕੇ ਆਈ ਸੀ ਸਿਰਫ ਬੈਨੀ ਲਈ ਕੰਗਣ। ਤੇ ਕੰਗਣ ਵੀ ਬਹੁਤ ਪਿਆਰੇ ਆ, ਕੁਆਲਿਟੀ ਵਾਈਜ਼ ਵਧੀਆ ਆ, ਥੋੜ੍ਹੀ ਮਤਲਬ ਕਿ ਅੱਛੀ ਆ, ਅੱਛੇ ਆ, ਮਤਲਬ ਸੋਹਣੇ ਆ, ਪਸੰਦ ਆਏ ਮੈਨੂੰ। ਤੇ ਬਾਕੀ ਹਜੇ ਉਹਦੇ ਆਉਣੇ ਨਹੀਂ ਆ, ਤੇ ਥੋੜ੍ਹੇ ਮਤਲਬ ਇੱਕ ਦੋ ਮਹੀਨੇ ਬਾਅਦ ਆਊਗੇ। ਤੇ ਇੰਨਾ ਕੁ ਘਿਓ ਸੀਗਾ ਬਸ। ਤੇ ਇੱਕੀ ਸੌ ਰੁਪਈਆ ਮੇਰੇ ਲਈ ਘਿਓ ਲੈ ਕੇ ਆਏ ਸੀ, ਤੇ ਗਿਆਰਾਂ ਸੌ ਰੁਪਈਆ ਜਿਹੜਾ ਬੈਨੀ ਦੇ ਕੱਪੜਿਆਂ ਦੇ ਉੱਪਰ ਸੀਗਾ। ਤੇ ਬਸ ਹੋਰ ਕੋਈ ਵੀ ਇਸ ਤੋਂ ਇਲਾਵਾ ਕੋਈ ਵੀ ਚੀਜ਼ ਨਹੀਂ ਸੀ, ਜਿੱਦਾਂ ਪੰਜੀਰੀ ਟਾਈਪ ਹੈ ਨਾ, ਘਿਓ ਤਾਂ ਉਹ ਹੁੰਦਾ ਜਿਹੜਾ ਘਿਓ ਲੈ ਕੇ ਆਉਂਦੇ ਹੁੰਦੇ ਆ। ਤੇ ਉਹਨਾਂ ਨੇ ਫੋਨ ਕਰਕੇ ਪਹਿਲੇ ਕਹਿ ਦਿੱਤਾ ਸੀਗਾ ਕਿ ਅਸੀਂ ਮਤਲਬ ਕਿ ਸਾਡੇ ਕੋਲੋਂ ਸਮਾਨ ਬਣਾ ਤਾਂ ਨਹੀਂ ਹੋਣਾ, ਅਸੀਂ ਸਮਾਨ ਦੇ ਜਾਂਗੇ। ਤੇ ਫਿਰ ਸ਼ਾਇਦ ਉਹਨਾਂ ਨੇ ਪਤਾ ਕੀਤਾ ਹੋਣਾ ਕਿ ਸਮਾਨ ਮਹਿੰਗਾ ਆ, ਤੇ ਉਹ ਫਿਰ ਉਹਨਾਂ ਨੇ ਦੋ ਹਜ਼ਾਰ ਦੇ ਵਿੱਚ ਹੀ ਪੂਰਾ ਮਤਲਬ ਕਿ ਆਪਣਾ ਜਿਹੜਾ ਕੀ ਕਹਿੰਦੇ ਹੁੰਦੇ ਉਲਾਂਭਾ ਲਾ ਦਿੱਤਾ।
ਤੇ ਬਸ ਇਹੀ ਕੁਛ ਲੈ ਕੇ ਆਏ, ਹੋਰ ਕੁਛ ਨਹੀਂ। ਜਿੱਦਾਂ ਮੇਰੀਆਂ ਤਿੰਨ ਤਿੰਨ ਹੋਰ ਭੈਣਾਂ ਆ, ਉਹਨਾਂ ਦੇ ਬੱਚੇ ਆ, ਹਨਾ, ਤੇ ਮੇਰੀ ਜਿਹੜੀ ਚਾਚੀ ਆ ਉਹਨਾਂ ਦੇ ਬੱਚੇ ਆ, ਉਹਨਾਂ ਲਈ ਵੀ ਸ਼ਾਇਦ ਬਣਦਾ ਸੀਗਾ। ਉਹਨਾਂ ਲਈ ਤਾਂ ਦੂਰੋਂ, ਮੇਰੀ ਜਿਹੜੀ ਸਿਸਟਰ ਆ ਖੁਦ ਦੀਆਂ ਤਿੰਨ, ਉਹਨਾਂ ਲਈ ਵੀ ਨਹੀਂ ਲੈ ਕੇ ਆਏ। ਤੇ ਇਹ ਵੀ ਨਹੀਂ ਕਿ ਉਹਨਾਂ ਤੋਂ ਹੈ ਨਹੀਂ, ਰੱਬ ਦਾ ਦਿੱਤਾ ਸਾਰਾ ਕੁਛ ਹੈਗਾ ਆ, ਤੇ ਬਟ ਦਿਲ ਨਹੀਂ ਹੈਗਾ ਮੇਰੇ ਲਈ। ਤੇ ਬਾਕੀ ਇਹ ਆ ਕਿ ਮੈਂ ਆਪਾਂ ਇਹ ਵੀ ਨਹੀਂ ਕਹਿੰਦੇ ਕਿ ਅਸੀਂ ਸਾਨੂੰ ਦੇਣਾ ਸੀਗਾ ਇਹ ਉਹ, ਹਨਾ। ਗੱਲ ਸਿਰਫ ਇਹ ਸੀਗੀ ਕਿ ਇੱਕ ਇਹਦੇ ਪਿੱਛੇ ਪਿਆਰ ਛਿਪਿਆ ਹੁੰਦਾ। ਸੂਟ ਇੱਕ ਲੈ ਕੇ ਆਉਣਾ ਸੀ, ਵਧੀਆ ਲੈ ਸਕਦੇ ਸੀਗੇ ਪਾਉਣ ਵਾਲਾ, ਆਪਣੇ ਮੁੰਡੇ ਲਈ ਵੀ ਵਧੀਆ ਲੈ ਸਕਦੇ ਸੀ। ਸਿਰਫ ਬੱਚੇ ਲਈ ਵਧੀਆ ਲੈ ਕੇ ਆਏ ਆ, ਟੋਇਸ ਵਧੀਆ ਲੈ ਕੇ ਆਏ ਆ। ਮੈਂ ਇਹ ਨਹੀਂ ਕਹਿੰਦੀ, ਮਤਲਬ ਕਿ ਦੇਖੋ ਤਿੰਨ ਜਣੇ ਆਏ ਸੀਗੇ, ਮੇਰੇ ਮੰਮੀ ਨੇ ਉਹਨਾਂ ਨੂੰ ਜ਼ਿਆਦਾ ਦੇ ਕੇ ਤੋਰਿਆ। ਮੈਂ ਵੀ ਨਹੀਂ ਕਹਿੰਦੀ ਕਿ ਬਹੁਤ ਜ਼ਿਆਦਾ ਦਿੱਤਾ, ਉਹਨਾਂ ਦੇ ਜਿਹੜੇ ਬਣਦੇ ਕੱਪੜੇ ਸੀਗੇ, ਹਨਾ। ਤਿੰਨ ਜਣੇ ਆਏ ਸੀ, ਇੱਕ ਮੇਰਾ ਜੇਠ, ਸੱਸ ਤੇ ਸਹੁਰਾ। ਕਿਸੇ ਨੂੰ ਗਲੀ ਮੁਹੱਲੇ ਦੇ ਵਿੱਚ ਸੱਦਿਆ ਵੀ ਨਹੀਂ ਸੀ। ਜਿੱਦਾਂ ਮੇਰੇ ਵਿਚੋਲੇ ਵੀ ਇੱਥੇ ਹੀ ਆ, ਦੋ ਲੇਡੀਜ਼ ਆ, ਤੇ ਮੇਰੀ ਚਾਚੀ ਨੂੰ ਸਿਰਫ ਬੁਲਾਇਆ ਸੀ। ਤੇ ਮੈਂ ਮੰਮੀ ਨੂੰ ਕਿਹਾ ਸੀ ਕਿ ਤੁਸੀਂ ਵਿਚੋਲਿਆਂ ਨੂੰ ਜ਼ਰੂਰ ਬੁਲਾਉਣਾ ਸੀਗਾ, ਤਾਂ ਕਿ ਉਹਨਾਂ ਨੂੰ ਵੀ ਸਾਹਮਣੇ ਇਹ ਚੀਜ਼ ਹੋਵੇ ਨਾ, ਪਤਾ ਰਹਿੰਦਾ। ਉਹਨਾਂ ਨੇ ਕਹਿਣਾ ਸਾਨੂੰ ਬੁਲਾਇਆ ਹੀ ਨਹੀਂ, ਤੁਸੀਂ ਕਿਹੜਾ ਸਾਨੂੰ ਬੁਲਾਇਆ। ਤੇ ਉਹ ਆਏ ਵੀ ਸਡਨਲੀ ਸੀਗੇ, ਸਾਨੂੰ ਸਾਢੇ ਬਾਰਾਂ ਫੋਨ ਕੀਤਾ ਕਿ ਅਸੀਂ ਆ ਰਹੇ ਹਾਂ, ਤੇ ਫਿਰ ਅਸੀਂ ਸਡਨਲੀ ਸਾਰਾ ਕੁਝ ਬਣਾਇਆ, ਪਹਿਲੇ ਵੀ ਵੀਡੀਓ ਵਿੱਚ ਦੱਸਿਆ। ਤੇ ਚੌਦਾਂ ਸਾਲ ਬਾਅਦ ਹੋਇਆ ਹੋਵੇ ਪੋਤਾ ਜਾਂ ਪੋਤੀ, ਤੇ ਦਾਦੀ ਦਾਦਾ ਨੂੰ ਇੰਨਾ ਕੁ ਚਾਅ ਹੋਵੇ, ਹਨਾ। ਮਤਲਬ ਢਾਈ ਮਹੀਨੇ ਉਹ ਵੇਟ ਕਰਦੇ ਰਹੇ, ਕੋਈ ਸਾਨੂੰ ਆ ਕੇ ਕਹੂਗਾ ਫਿਰ ਅਸੀਂ ਦੇਖਣ ਜਾਵਾਂਗੇ। ਕਿ ਉਹ ਨਾ ਹੀ ਲੈ ਕੇ ਆਉਂਦੇ, ਸਿਰਫ ਉਹ ਦੇਖਣ ਹੀ ਆ ਜਾਂਦੇ ਨਾ, ਚਲੋ ਉਹਦੀ ਪਿਆਰ ਦੇ ਜਾਂਦੇ, ਉਹ ਵੀ ਸਹੀ ਸੀਗਾ। ਉਸ ਟਾਈਮ ਹੀ ਆ ਜਾਂਦੇ ਤੇ ਵਧੀਆ ਲੱਗਣਾ ਸੀਗਾ, ਮੈਨੂੰ ਵੀ ਖੁਸ਼ੀ ਹੋਣੀ ਸੀਗੀ। ਪਰ ਹੁਣ ਜੇ ਉਹ ਚਲੋ ਚਾਰ ਪੰਜ ਹਜ਼ਾਰ ਦਾ ਖਰਚਾ ਕਰਕੇ ਆਏ ਆ, ਤੇ ਮੈਨੂੰ, ਮੈਂ ਦੱਸਾਂ ਸੱਚੀ, ਮੈਂ ਅੰਦਰੋਂ ਖੁਸ਼ ਨਹੀਂ ਹੈਗੀ। ਤੇ ਮੇਰੀਆਂ ਜਿਹੜੀਆਂ ਤਿੰਨੋਂ ਭੈਣਾਂ ਮੈਂ ਦੇਖਦੀ ਹਾਂ, ਉਹਨਾਂ ਦੇ ਸੱਸ ਸਹੁਰਾ ਉਹਨਾਂ ਦਾ ਕਰਦੇ ਆ। ਮੈਂ ਫਿਰ ਵੀ ਉਹਨਾਂ ਨੂੰ ਕਹਿੰਦੀ ਰਹਿੰਦੀ ਹਾਂ ਕਿ ਤੁਹਾਡੇ ਸੱਸ ਸਹੁਰਾ ਫਿਰ ਵੀ ਚੰਗੇ ਆ। ਚਲੋ ਘਰਾਂ ਦੇ ਵਿੱਚ ਹੋ ਹੀ ਜਾਂਦੀ ਆ ਨਾ ਥੋੜ੍ਹੀ ਬਹੁਤੀ ਉੱਪਰ ਨੀਚੇ ਹੋ ਹੀ ਜਾਂਦਾ ਆ, ਲੇਕਿਨ ਫਿਰ ਵੀ ਉਹ ਮੇਰੇ ਨਾਲ ਲੱਕੀ ਆ ਤੇ ਉਹਨਾਂ ਦਾ ਕਰਦੇ ਆ, ਹਨਾ। ਤੇ ਬਸ ਇਹ ਸੀਗਾ ਘਿਓ ਤੇ ਮੇਰਾ। ਤੇ ਅੱਜ ਦੀ ਵੀਡੀਓ ਮੈਂ ਇੱਥੇ ਖਤਮ ਕਰਦੀ ਹਾਂ। I hope ਕਿ ਤੁਹਾਨੂੰ ਪਸੰਦ ਆਈ ਹੋਊਗੀ, ਤੇ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।